ਆ ਗਿਆ ਹੁਣ ਨਵਾਂ ਜ਼ਮਾਨਾ, ਪੁਰਾਣੇ ਦਾ ਹੁਣ ਦੌਰ ਨਹੀਂ ਹੈ। ਅੱਜ ਕੱਲ੍ਹ ਲੋਕੀ ਸਿਰਫ ਮੁਸਕਰਾਉਂਦੇ, ਉੱਚੀ ਉੱਚੀ ਹੱਸਣ ਦਾ ਸ਼ੋਰ ਨਹੀਂ ਹੈ। ਜਿਹੜੇ ਬੱਚੇ ਸਰੀਰਕ ਕਸਰਤ ਕਰਦੇ, ਛੇਤੀ ਲੱਗਦਾ ਉਹਨਾਂ ਨੂੰ ਰੋਗ ਨਹੀਂ ਹੈ। ਦਾਤਨ ਮੰਜਨ ਕਰਨ ਵਾਲਿਆਂ ਦੀਆਂ ਜਾੜਾਂ 'ਚ ਪੈਂਦੀ ਖੋੜ ਨਹੀਂ ਹੈ। ਜਿਸ ਪਰਿਵਾਰ ਵਿੱਚ ਦਾਦੇ ਹੁੰਦੇ, ਪੋਤੇ ਕਰਦੇ ਚੌੜ ਨਹੀਂ ਹੈ। ਪੁੱਤਰ ਲਈ ਮਾਂ ਪਿਓ ਤੋਂ ਪਿਆਰਾ ਰਿਸ਼ਤਾ ਕੋਈ ਹੋਰ ਨਹੀਂ ਹੈ। ਸੱਸ ਸਹੁਰੇ ਨੂੰ ਨੋਹਾਂ ਜੇ ਮਾਂ ਪਿਓ ਸਮਝਣ, ਤਾਂ ਬਿਰਧ ਆਸ਼ਰਮਾਂ ਦੀ ਕੋਈ ਲੋੜ ਨਹੀਂ ਹੈ। ਨੋਹਾਂ ਸੱਸ ਸਹੁਰੇ ਨੂੰ ਜੇ ਮਾਂ ਪਿਓ ਸਮਝਣ, ਰਹਿਣੀ ਬਿਰਧ ਆਸ਼ਰਮਾਂ ਦੀ ਕੋਈ ਲੋੜ ਨਹੀਂ ਹੈ, ਰਹਿਣੀ ਬਿਰਧ ਆਸ਼ਰਮਾਂ ਦੀ ਕੋਈ ਲੋੜ ਨਹੀਂ ਹੈ।